ਸਰ, ਕੀ ਨਾਮ ਹੈ? ਤੁਸੀਂ ਕਿਹੜੇ ਅ, ਪਿੰਡ ਤੋਂ ਇਲੈਕਸ਼ਨ ਲੜ ਰਹੇ ਹੋ?
ਅਸੀਂ ਮੁਹੱਲਾ ਭਾਈ ਹਿੰਮਤ ਸਿੰਘ ਨਗਰ, ਹਲਕਾ ਗਿੱਲ, ਸਰਪੰਚ ਦੀ ਚੋਣ ਮਾਸਟਰ ਸੁਖਦੇਵ ਸਿੰਘ ਸਰੋਈ ਤੇ ਆਪਣੇ ਮੈਂਬਰ ਨੇ ਜਿਹੜੇ ਉਹ ਨੌ ਵਾਰਡਾਂ ਤੇ, ਇਹ ਜੋ ਗਰੁੱਪ ਆ ਇਹ ਸਰਦਾਰ ਮਾਸਟਰ ਮੰਗਾ ਸਿੰਘ ਚਾਹਲ ਸਾਹਿਬ ਦੇ ਵੱਲੋਂ ਹੈ।
ਹੂੰ। ਕੀ ਇਸ਼ੂ ਲੈ ਕੇ ਤੁਸੀਂ ਉਤਰੇ ਹੋ ਚੋਣ ਮੈਦਾਨ 'ਚ?
ਅਸੀਂ ਇਹੀ ਆ ਸਾਡਾ ਵੀ ਇਸ ਮੁਹੱਲੇ ਦੀ ਡਿਵੈਲਪਮੈਂਟ ਨੂੰ ਅੱਗੇ ਤੋਰਾਂਗੇ, ਜੋ ਬਾਅਦ ਘਾਟ ਆ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ। ਹੂੰ। ਕੀ ਲੱਗਦਾ ਕਿਹੜੇ ਕੰਮ ਨਹੀਂ ਹੋਏ ਹੁਣ ਤੱਕ ਜਿਹੜੇ ਹੋਣੇ ਚਾਹੀਦੇ ਸੀ?
ਹੁਣ ਜਿਵੇਂ ਪਾਣੀ ਦਾ ਪ੍ਰੋਬਲਮ ਆ ਵੀ ਉਹਦੇ ਸੰਬੰਧ ਵਿੱਚ ਦੇਖਾਂਗੇ, ਬਾਕੀ ਇਸ ਮੁਹੱਲੇ ਵਿੱਚ ਵੀ ਐਜੂਕੇਸ਼ਨ ਦੇ ਸੰਬੰਧ 'ਚ ਅਤੇ ਬਾਕੀ ਹਨੇਰੇ ਸੰਧੇਰੇ ਲੋਕਾਂ ਨੂੰ ਹੋਸਪਿਟਲ ਦੀ ਜ਼ਰੂਰਤ ਆ, ਇਹੋ ਜਿਹੇ ਪ੍ਰੋਬਲਮ ਨੂੰ ਹੱਲ ਕਰਾਂਗੇ।
ਹੂੰ। ਸਟਰੀਟ ਲਾਈਟ। ਤੇ ਕੀ ਲੱਗਦਾ ਜਿਹੜੀ ਸਰਕਾਰ ਕੰਮ ਸਹੀ ਕਰ ਰਹੀ ਹੈ ਪੰਜਾਬ ਸਰਕਾਰ, ਲੱਗਦਾ ਵੀ ਜਿਹੜੇ ਵਿਕਾਸ ਦੇ ਕੰਮ ਹੋਣੇ ਚਾਹੀਦੇ ਹੋ ਰਹੇ ਆ?
ਦੇਖੋ ਜੀ, ਹੁਣ ਉਹ ਜਿੰਨੀ ਕੁ ਉਹਨਾਂ ਦੀ ਪਾਵਰ ਆ ਉਹ ਦੱਬੀ ਜਾਂਦੇ ਨੇ।
ਹੂੰ।
ਬਾਕੀ ਕੰਡੀਸ਼ਨ ਤਾਂ ਜਿਹੜੀ ਖਜ਼ਾਨੇ ਦੀ ਆ ਉਹ ਤਾਂ ਪਹਿਲਾਂ ਸਰਕਾਰਾਂ ਨੇ ਖਰਾਬ ਕਰੀ ਹੋਈ ਆ।
ਹੂੰ।
ਇਹ ਹੁਣ ਲੈ ਦੇ ਕੇ ਆਸ ਗੁਆਂਢ ਤੋਂ ਕੰਮ ਚੱਲਣਾ ਵਾ, ਹੋਰ ਤਾਂ ਕੋਈ ਚਾਰਾ ਨਹੀਂ ਇੱਥੇ।
ਕੀ ਵੋਟਰਾਂ ਨੂੰ ਕੀ ਅਪੀਲ ਹੋਊਗੀ ਤੁਹਾਡੇ ਹਲਕੇ ਦੇ ਵਾਰਡ ਦੇ?
ਅਸੀਂ ਤਾਂ ਬੇਨਤੀ ਇਹੀ ਕਰਨੇ ਵੀ ਭਾਈ ਸਾਨੂੰ ਤੁਸੀਂ ਸਰਪੰਚੀ ਦੀ ਸੇਵਾ ਕਰਨ ਦਾ ਮੌਕਾ ਦੇਵੋ, ਅਸੀਂ ਤੁਹਾਡੇ ਹਰ ਪ੍ਰਕਾਰ ਦੀ ਸਹਾਇਤਾ ਕਰਾਂਗੇ ਅਤੇ ਮੁਹੱਲੇ ਦੀ ਡਿਵੈਲਪਮੈਂਟ ਕਰਾਂਗੇ, ਜੋ ਵੀ ਮੁਹੱਲੇ ਦੇ ਵਿੱਚ ਘਾਟ ਆ ਉਹਨੂੰ ਪੂਰੀ ਕਰਾਂਗੇ।
ਹਾਂ, ਇਹ ਡੋਰ ਟੂ ਡੋਰ ਕਰ ਰਹੇ ਹੋ?
ਹਾਂਜੀ, ਹੁਣ ਡੋਰ ਟੂ ਡੋਰ ਅਸੀਂ ਕ- ਰਾਤ ਦੇ ਚੱਲ ਰਹੇ ਹਾਂ।
ਹੂੰ। ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਹੰਗਾਰਾ ਇਸ ਟਾਈਮ ਪੋਜ਼ੀਟਿਵ ਆ।
ਠੀਕ। ਹਾਂ ਮੈਡਮ, ਤੁਸੀਂ ਕਿਹੜੀ ਇਲੈਕਸ਼ਨ ਲੜ ਰਹੇ ਹੋ?
ਅਸੀਂ ਸਰਪੰਚੀ ਦੀ, ਮੈਂ ਪੰਚ ਵਿੱਚ ਖੜੀ ਹਾਂ। ਮੇਰਾ ਨਾਮ ਪ੍ਰਭਜੋਤ ਕੌਰ ਹੈ ਔਰ ਮੈਂ ਰਿਟਾਇਰਡ ਟੀਚਰ ਹਾਂ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਤੁਹਾਨੂੰ ਚੋਣ ਮੈਦਾਨ 'ਚ ਉਤਰਨਾ ਪਿਆ ਜੀ?
<laughs> ਚੋਣ ਮੈਦਾਨ 'ਚ ਤਾਂ ਤੁਸੀਂ ਵੀ ਜਾਣਦੇ ਹੋ ਕਿ ਉਤਰਨਾ ਪਿਆ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਲਾਂ ਤੋਂ ਜੋ ਜੋ ਆ ਰਿਹਾ, ਠੀਕ ਹੈ ਨਾ, ਔਰ ਕਰਨ ਦੇ ਹੱਦ ਵਿੱਚ ਤਾਂ ਕੋਈ ਵੀ ਨਹੀਂ ਆਂਦਾ ਕਿਸੇ ਨੂੰ ਕੰਮ 'ਚ, ਹਰ ਕੰਮ ਵਿੱਚ ਪ੍ਰੋਬਲਮਾਂ ਹੀ ਨਿਕਲੀਆਂ ਨੇ, ਕਿਸੇ ਨੇ ਕੁਝ ਵੀ ਪੂਰਾ ਨਹੀਂ ਉਤਰਿਆ।
ਹੂੰ।
ਹੁਣ ਕੋਸ਼ਿਸ਼ ਕਰਦੇ ਹਾਂ ਅਸੀਂ ਔਰ ਕੋਸ਼ਿਸ਼ ਕਰਨ ਦੇ ਵਿੱਚ ਹੀ ਦੇਖਦੇ ਹਾਂ ਕੀ ਨਤੀਜਾ ਨਿਕਲਦਾ। ਹੰਡਰਡ ਐਂਡ ਵਨ ਪਰਸੈਂਟ ਕੋਸ਼ਿਸ਼ ਹੈ ਸਾਡੀ।
ਕੀ ਲੱਗਦਾ ਜੀ ਕਿਹੜੇ ਕੰਮ ਜਿਹੜੇ ਅਜੇ ਤੱਕ ਹੋਏ ਨਹੀਂ ਹੈਗੇ ਜਿਹੜੇ ਹੋਣੇ ਚਾਹੀਦੇ ਸੀ?
ਪਹਿਲੀ ਗੱਲ ਤਾਂ ਇਹ ਹੈ ਕਿ ਜੀ ਇੱਥੇ ਸੜਕਾਂ ਦਾ ਹੀ ਬਹੁਤ ਬੁਰਾ ਹਾਲ ਹੈ, ਠੀਕ ਹੈ ਜੀ।
ਹੂੰ।
ਬਣੀਆਂ ਸੀ ਜੋ ਅੱਜ ਤੋਂ ਪੰਜ ਸਾਲ ਪਹਿਲਾਂ ਥੋੜ੍ਹੀਆਂ ਬਹੁਤੀਆਂ, ਸਟਰੀਟ ਲਾਈਟ ਕੁਛ ਨਹੀਂ ਹੈ, ਖਾਲੀ ਪਲਾਟਾਂ ਦੇ ਬਹੁਤ ਬੁਰੇ ਹਾਲ ਹੈ।
ਹੂੰ। ਹੂੰ।
ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਉਹ ਪਲਾਟ ਕਿਹਦਾ ਹੈ, ਕੌਣ ਉੱਥੇ ਕਹੇ। ਅਸੀਂ ਸਫਾਈਆਂ ਕਰਾਉਂਦੇ ਹਾਂ, ਅਸੀਂ ਸਭ ਕੁਝ ਕਰਦੇ ਹਾਂ ਰਲ ਕੇ, ਕਿਉਂਕਿ ਮੇਰੇ ਮਹੱਲੇ ਦੇ ਜੋ ਵੀ ਮੇਰੇ ਆਸ ਪੜੋਸ ਦੇ ਲੋਕ ਨੇ ਬਹੁਤ ਵਧੀਆ ਨੇ, ਦੇ ਫੁੱਲ ਸਪੋਰਟ ਕਰਦੇ ਆ। ਉਹਨਾਂ ਦੀ ਸਪੋਰਟ ਕਾਰਨ ਅਸੀਂ ਜੋ ਕੁਝ ਮਾੜਾ ਮੋਟਾ ਆਪਣੇ ਮਹੱਲੇ ਦਾ ਕੀਤਾ ਸੁਧਾਰ ਤਾਂ ਬਹੁਤ ਵਧੀਆ ਕੀਤਾ। ਹੁਣ ਜੇ ਸਾਨੂੰ ਇਹ ਮੌਕਾ ਮਿਲੂ, ਲੋਕ ਦੇਣਗੇ, ਤਾਂ ਅਸੀਂ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ, ਉਹ ਵੀ ਕੰਮ ਕਰਾਂਗੇ ਜੋ ਕਦੇ ਲੋਕਾਂ ਨੇ ਸੋਚੇ ਨਹੀਂ ਹੋਣਗੇ।
ਚਲੋ, ਲੇਡੀਜ਼ ਬਹੁਤ ਤੁਹਾਡੇ ਨਾਲ ਹੈ, ਉਹ ਬਾਕੀ ਲੇਡੀਜ਼ ਨੂੰ ਕੀ ਅਪੀਲ ਹੈ?
ਬਾਕੀ ਲੇਡੀਜ਼ ਨੂੰ ਵੀ ਇਹੀ ਅਪੀਲ ਹੈ ਜੀ, ਜੇ ਹੁਣ ਉਹ ਮੇਰੇ ਅੱਗੋਂ ਆਪਾਂ ਨਾਲ ਨਾਲ ਉਹਨਾਂ ਨੂੰ ਰੱਖਾਂਗੇ ਆਪਣੇ, ਔਰ ਹਰ ਮਹੱਲੇ ਦੇ ਵਿੱਚ ਜਿਵੇਂ ਦੋ ਚਾਰ ਪੰਜ ਲੇਡੀਜ਼ ਹੈੱਡ ਬਣਾ ਕੇ ਜਿਹੜੀਆਂ ਅੱਗੋਂ ਅੱਗੋਂ ਕੰਮ ਕਰ ਸਕਣ।
ਬਾਕੀ ਤਾਂ ਹੁਣ ਜੀ ਦੱਸੇਗੀ ਪੰਦਰਾਂ ਤਰੀਕ ਤੇ ਉਸ ਤੋਂ ਬਾਅਦ ਬਾਅਦ ਦਾ ਵੀ ਅਸੀਂ ਕੀ ਕਰਦੇ ਹਾਂ। ਹਾਂਜੀ।
ਸਰ, ਅ, ਜਿਹੜੀ ਇਲੈਕਸ਼ਨ ਹੋ ਰਹੀ ਹੈ, ਅ, ਤੁਸੀਂ ਬੜੀ ਸੇਵਾਵਾਂ ਨਿਭਾਈਆਂ, ਇਸ ਵਾਰੀ ਕਿਹਨੂੰ ਤੁਸੀਂ ਹੁਣ ਨਾਲ ਖੜਾ ਕਰ ਰਹੇ ਹੋ ਜੀ ਸਰ?
ਜੀ। ਇਸ ਵਾਰੀ ਅਸੀਂ ਭਾਈ ਹਿੰਮਤ ਸਿੰਘ ਨਗਰ ਤੋਂ ਮਾਸਟਰ ਸੁਖਦੇਵ ਸਿੰਘ ਜੀ ਨੂੰ ਖੜਾ ਕਰ ਰਹੇ ਹਾਂ ਜੀ, ਸਰਪੰਚੀ ਦਾ ਉਮੀਦਵਾਰ।
ਕੀ ਹੂੰ, ਕੀ ਉਮੀਦਾਂ ਆਸਾਂ ਹੈਗੀਆਂ ਜੀ?
ਐਕਚੁਅਲੀ ਉਮੀਦਾਂ ਇਹ ਆ ਨਾ ਵੀ ਜਿਹੜੀ ਪਿਛਲੇ ਪੰਜ ਸਾਲ ਹੋਏ ਆ, ਲੋਕਾਂ ਤੋਂ ਪੈਸੇ ਵੀ ਲਿੱਤੇ ਗਲੀਆਂ ਦੇ ਉਹਨਾਂ ਨੇ, ਕੰਮ ਫਿਰ ਵੀ ਨਹੀਂ ਹੋਏ ਅਤੇ ਫਿਰ ਵੀ ਪੂਰੀਆਂ ਗਲੀਆਂ ਨਹੀਂ ਬਣਾਈਆਂ, ਦਸ ਦਸ ਬਾਰਾਂ ਬਾਰਾਂ ਫੁੱਟ ਬਣਾ ਗਏ ਅਤੇ ਉਹਦੇ ਵਿੱਚ ਉਹਨਾਂ ਨੇ ਪੈਸੇ ਇੰਨੇ ਇਕੱਠੇ ਕੀਤੇ ਆ, ਠੀਕ ਆ, ਅਤੇ ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਆਪਣਾ ਕੈਂਡੀਡੇਟ ਉਤਾਰਦੇ ਹਾਂ।
ਹੂੰ ਹੂੰ
ਇਸ ਲਈ ਫਿਰ ਅਸੀਂ ਮਾਸਟਰ ਸਾਹਿਬ ਨੂੰ ਕੈਂਡੀਡੇਟ ਦੇ ਤੌਰ 'ਤੇ ਭਾਈ ਹਿੰਮਤ ਸਿੰਘ ਨਗਰ ਤੋਂ ਖੜ੍ਹਾਇਆ ਜੀ।
ਹੂੰ ਕੀ ਲੱਗਦਾ ਸਰ, ਕਿਹੜੇ ਕੰਮ ਜਿਹੜੇ ਹੈਗੇ ਹੋਏ ਨਹੀਂ ਹੁਣ ਜਿਹੜੇ ਹੋਣਗੇ ਤੁਹਾਡੀ ਟੀਮ 'ਚ?
ਦੇਖੋ ਜੀ ਦੇਖੋ ਇਹ ਕਾਫੀ ਗਲੀਆਂ ਹੀ ਪਈਆਂ ਨੇ ਵਿਚਕਾਰੇ ਤਾਂ ਜੀ, ਆਹ ਨਾਲ ਹੀ ਗਲੀ ਆ, ਦੇਖੋ ਕਿੰਨਾ ਗੰਦ ਪਿਆ, ਠੀਕ ਹੈ, ਗਲੀਆਂ ਹੀ ਨਹੀਂ ਪੂਰੀਆਂ ਹੋਈਆਂ ਉਹਨਾਂ ਤੋਂ ਤਾਂ।
ਹੂੰ
ਜਦੋਂ ਅਸੀਂ ਅੱਠ ਨੌ ਮਹੀਨੇ ਕੀਤਾ ਸੀ ਕੰਮ ਤਾਂ ਬਹੁਤ ਯਾਨੀ ਕਿ ਪੋਜ਼ੀਟਿਵ ਹੀ ਸੀਗਾ। ਜੇ ਅਸੀਂ ਦੁਬਾਰਾ ਆਉਂਦੇ ਤਾਂ ਸ਼ਾਇਦ ਇਹ ਰਹਿਣਾ ਵੀ ਨਹੀਂ ਸੀਗਾ, ਸਾਰੇ ਕੰਮ ਹੀ ਹੋ ਜਾਣੇ ਸੀ।
ਹਾਂ, ਲੱਗਦਾ ਕਿ ਉਹ ਇਸ਼ੂ ਜਿਹੜੇ ਹੈਗੇ ਨਹੀਂ ਕੋਈ ਟੱਚ ਕਰ ਸਕਿਆ, ਤੁਸੀਂ ਕਰੋਗੇ?
ਹਾਂਜੀ ਹਾਂਜੀ, ਡੈਫੀਨੇਟਲੀ ਡੈਫੀਨੇਟਲੀ ਜੀ,
ਅਧੂਰੇ ਕੰਮ ਸਾਰੇ ਅਸੀਂ ਪੂਰੇ ਕਰਾਂਗੇ ਜੀ,
ਹੂੰ ਅਤੇ ਪਬਲਿਕ ਨੂੰ ਕੀ ਅਪੀਲ ਰਹੂਗੀ?
ਹੰਡਰਡ ਪਰਸੈਂਟ। ਪਬਲਿਕ ਨੂੰ ਇਹੀ ਅਪੀਲ ਆ ਵੀ ਦੇਖੋ, ਜਿਹੜੀ ਹੁਣ ਵੀ ਉਹਨਾਂ ਨੇ ਸਿਰਫ ਇੱਕ ਚਿਹਰਾ ਚੇਂਜ ਕੀਤਾ, ਪਾਰਟੀ ਉਹੀ ਆ, ਚਿਹਰਾ ਚੇਂਜ ਕੀਤਾ, ਠੀਕ ਹੈ ਨਾ। ਅਤੇ ਇਸ ਵਾਰੀ ਸਾਨੂੰ ਮੌਕਾ ਦਿਓ ਅਤੇ ਜੋ ਵੀ ਕੰਮ ਆ ਪਹਿਲ ਦੇ ਆਧਾਰ 'ਤੇ ਹੋਣਗੇ। ਨਾ ਹੀ ਅਸੀਂ ਕਿਸੇ ਤੋਂ ਪੈਸਾ ਲੈਣਾ, ਇਹਨਾਂ ਨੇ ਗਲੀਆਂ ਬਣਾਉਣ ਲਈ ਲਿੱਤਾ ਸੀ, ਕਿਸੇ ਤੋਂ ਵੀ ਇੱਕ ਰੁਪਈਆ ਨਹੀਂ ਲੈਣਾ ਜੀ।
ਹੂੰ
ਉਹਨਾਂ ਦੇ ਘਰ ਤੱਕ ਬਾਲ ਟੂ ਬਾਲ ਅਸੀਂ ਬਣਾਵਾਂਗੇ, ਠੀਕ ਹੈ, ਹਰ ਗਲੀ ਕੰਪਲੀਟ ਹੋਏਗੀ।
ਕਿੰਨਾ ਕਿੰਨੇ ਕੁ ਰਹਿ ਗਏ ਕੰਪਲੀਟ ਹੋਣ ਲਈ ਜੀ?
ਫੁੱਲ ਗਲੀਆਂ ਬਣਾਵਾਂਗੇ ਜਿਹੜੀ।
ਦੇਖੋ, ਫਿਰ ਵੀ ਫੋਰਟੀ ਪਰਸੈਂਟ ਤਾਂ ਗਲੀਆਂ ਰਹਿੰਦੀਆਂ ਹੀ ਨੇ ਜੇ ਆਪਾਂ ਸਾਰੇ ਏਰੀਆ ਦਾ ਦੇਖੀਏ, ਕੰਪੈਰੀਜ਼ਨ ਕਰੀਏ।
ਅਤੇ ਬਾਕੀ ਹੋਰ ਕੋਈ ਪ੍ਰੋਬਲਮ, ਸਟਰੀਟ ਲਾਈਟ ਜਾਂ ਕੁਛ ਹੋਰ?
ਸਟਰੀਟ ਲਾਈਟਾਂ ਦਾ ਵੀ ਦੇਖੋ ਅਸੀਂ ਸਾਰਾ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਨੀਲੇ ਕਾਰਡ ਜਿਹੜੇ ਲੋਕਾਂ ਦੇ ਕੱਟੇ ਗਏ ਆ, ਉਹ ਨੀਲੇ ਕਾਰਡ ਸਾਰਿਆਂ ਦੇ ਦੁਬਾਰਾ ਬਣਵਾ ਕੇ ਦੇਵਾਂਗੇ। ਅਤੇ ਉਸ ਤੋਂ ਛੁੱਟ ਅਸੀਂ ਨਾ ਸੋਚ ਸੋਚਿਆ ਵੀ ਇੱਕ ਨਾ ਸਾਰੇ ਮੁਹੱਲੇ 'ਚ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ, ਠੀਕ ਹੈ ਨਾ, ਵੀ ਉਹ ਕੈਮਰਿਆਂ ਦਾ ਵੀ ਅਸੀਂ ਸਿਸਟਮ ਕਰਾਂਗੇ।
ਸੇਫਟੀ ਲਈ। ਹੂੰ
ਅਤੇ ਜਿਹਨਾਂ ਦੇ ਬੱਚੇ ਗਰੀਬ ਨੇ ਉਹਨਾਂ ਨੂੰ ਅਸੀਂ ਨਾ ਮੁਫਤ ਪੜ੍ਹਾਈ ਕਰਵਾਵਾਂਗੇ ਜੀ, ਜਿੱਦਾਂ ਮਰਜ਼ੀ ਹੋਵੇ, ਉਹਨਾਂ ਦੀ ਫੀਸ ਵਗੈਰਾ ਜੋ ਵੀ ਆ, ਅਸੀਂ ਕਿਸੇ ਵੀ ਤਰੀਕੇ ਜੋ ਵੀ ਹੋਊਗਾ, ਪੰਚਾਇਤੀ ਫੰਡ ਤੋਂ ਨਹੀਂ, ਬਗੈਰ ਪੰਚਾਇਤੀ ਫੰਡ ਤੋਂ ਉਹ ਅਰੇਂਜ ਕਰਾਵਾਂਗੇ।
ਹੂੰ ਕਿੱਦਾਂ ਦਾ ਹੁੰਗਾਰਾ ਹੁਣ ਤੱਕ ਚੋਣ ਮੁਹਿੰਮ ਨੂੰ ਮਿਲ ਰਿਹਾ?
ਬਹੁਤ ਵਧੀਆ ਜੀ, ਲੋਕਾਂ ਦਾ ਪੋਜ਼ੀਟਿਵ ਆ ਵਿਊ।
ਲੱਗਦਾ ਜਿਹੜੇ ਜਿਹੜੇ ਪਿਛਲੇ ਕੰਮ ਕੀਤੇ ਉਹ ਸਾਥ ਦੇਣਗੇ ਤੁਹਾਡਾ ਸਾਰਾ?
ਹਾਂਜੀ ਹਾਂਜੀ, ਜ਼ਰੂਰ ਜੀ।